Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪੁਰਾਣੇ ਸਮਿਆਂ ਵਿੱਚ ਬਣਾ ਕੇ ਖਾਦੀ ਜਾਣ ਵਾਲੀ ਚੌਲਾਂ ਦੀ ਸਬਜ਼ੀ। ਚੌਲਾਂ ਦੀ ਸਬਜ਼ੀ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਇਹਦੇ ਵਿੱਚ ਚਾਹੇ ਤੁਸੀਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਤੇ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਦੋਂ ਵੀ ਇਹਨੂੰ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹੋ, ਜਾਂ ਜਦੋਂ ਤੁਹਾਡਾ ਦਿਲ ਕਰੇ ਕੁਝ ਹਲਕਾ ਫੁਲਕਾ ਖਾਣ ਦਾ ਤੇ ਤੁਸੀਂ ਚੌਲਾਂ ਦੀ ਸਬਜ਼ੀ ਜਿਹੜੀ ਬਣਾ ਕੇ ਖਾ ਸਕਦੇ ਹੋ। ਤੇ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਕੌਲੀ ਲਈ ਹੈ ਜੀ ਚੌਲਾਂ ਦੀ। ਇਹਨੂੰ ਮੈਂ 10-15 ਮਿੰਟ ਪਹਿਲਾਂ ਭਿਉਂ ਕੇ ਰੱਖ ਦਿੱਤਾ ਹੈ। ਤੁਸੀਂ ਸਬੂਤੇ ਚੌਲ ਵੀ ਲੈ ਸਕਦੇ ਹੋ। ਆਪਾਂ ਲਿਆ ਚੌਲਾਂ ਦਾ ਟੋਟਾ, ਬਾਸਮਤੀ ਚੌਲਾਂ ਦਾ ਟੋਟਾ। ਤੇ ਤੜਕੇ ਵਾਸਤੇ ਇੱਕ ਲਿਆ ਆਪਾਂ ਪਿਆਜ਼, ਲਸਣ, ਹਰੀਆਂ ਮਿਰਚਾਂ, ਅਦਰਕ, ਇੱਕ ਉਬਲਿਆ ਹੋਇਆ ਆਲੂ ਤੇ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਮਸਾਲੇ ਦੇ ਵਿੱਚ ਆਪਣੇ ਦੇਸੀ ਗ੍ਰਾਈਂਡਰ ਦੇ ਵਿੱਚ ਆਪਾਂ ਕੁੱਟ ਲੈਂਦੇ ਹਾਂ ਤੇ ਬਾਕੀ ਸਮਾਨ ਆਪਾਂ ਜਿਹੜਾ ਕੱਟ ਕੇ ਪਾਵਾਂਗੇ। ਤੇ ਕਟਿੰਗ ਪਿਆਜ਼ ਦੀ, ਤੇ ਪਿਆਜ਼ ਨੂੰ ਆਪਾਂ ਥੋੜਾ ਲੰਬੇ ਪੀਸਾਂ ਵਿੱਚ ਕੱਟਾਂਗੇ, ਬਿਲਕੁਲ ਪਤਲਾ ਪਤਲਾ। ਤੁਸੀਂ ਇਹਨੂੰ ਬਰੀਕ ਵੀ ਕੱਟ ਸਕਦੇ ਹੋ। ਤੁਸੀਂ ਚਾਹੋ ਟਮਾਟਰ ਪਾ ਸਕਦੇ ਹੋ, ਨਹੀਂ ਵੀ ਤੁਹਾਡਾ ਦਿਲ ਕਰਦਾ ਟਮਾਟਰ ਪਾਉਣ ਨੂੰ ਤੇ ਤੁਸੀਂ ਟਮਾਟਰ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਸਬਜ਼ੀ ਵੀ ਤੁਸੀਂ ਇੱਥੇ ਚਾਹੋ ਜਿਹੜੀ ਮਰਜ਼ੀ ਪਾ ਸਕਦੇ ਹੋ। ਆਪਾਂ ਇੱਕ ਮੀਡੀਅਮ ਸਾਈਜ਼ ਦਾ ਆਲੂ ਲਿਆ ਸਬਜ਼ੀ ਚੌਲਾਂ ਦੀ ਸਬਜ਼ੀ ਵਿੱਚ ਪਾਉਣ ਵਾਸਤੇ। ਅਦਰਕ, ਲਸਣ ਤੇ ਹਰੀ ਮਿਰਚ ਨੂੰ ਆਪਾਂ ਕੁੱਟ ਲੈਂਦੇ ਹਾਂ। ਤੇ ਲਓ ਜੀ, ਮਸਾਲੇ ਨੂੰ ਆਪਾਂ ਕੁੱਟ ਲਿਆ ਤੇ ਹੁਣ ਲਾਉਂਦੇ ਹਾਂ ਤੜਕਾ। ਅੱਗ ਆਪਾਂ ਬਾਲ ਲਈਏ ਚੁੱਲ੍ਹੇ 'ਚ ਤੇ ਅੱਜ ਦੀ ਜਿਹੜੀ ਚੌਲਾਂ ਦੀ ਸਬਜ਼ੀ ਬਣਾਉਣੀ ਹੈ, ਇਹਨੂੰ ਆਪਾਂ ਬਣਾਵਾਂਗੇ ਜੀ ਤੌੜੀ ਵਿੱਚ ਪੂਰੇ ਦੇਸੀ ਤਰੀਕੇ ਨਾਲ। ਤੇ ਤੌੜੀ ਆਪਾਂ ਰੱਖ ਦਿੱਤੀ ਹੈ ਚੁੱਲ੍ਹੇ ਤੇ। ਤੌੜੀ ਥੋੜ੍ਹੀ ਜਿਹੀ ਪਾਣੀ ਸੁੱਕਦਾ ਇਹਦਾ ਤੇ ਫਿਰ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਤੇਲ। ਹੁਣ ਆਪਾਂ ਤੌੜੀ ਵਿੱਚ ਪਾ ਦਿੰਦੇ ਹਾਂ ਜੀ ਤੇਲ। ਤੇਲ ਨੂੰ ਕਰਕੇ ਚੰਗੀ ਤਰੀਕੇ ਨਾਲ ਗਰਮ ਤੇ ਫਿਰ ਆਪਾਂ ਪਾਵਾਂਗੇ ਜੀਰਾ। ਤੇਲ ਵੀ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਅੱਧਾ ਚਮਚ ਪਾ ਦਾਂਗੇ ਜੀ ਜੀਰੇ ਦਾ। ਤੇ ਨਾਲ ਹੀ ਆਪਾਂ ਅੱਧਾ ਚਮਚ ਇੱਥੇ ਲਈ ਆ ਰਾਈ ਤੇ ਦੋ ਲਈਆਂ ਨੇ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਕੱਟ ਮਾਰ ਕੇ ਤੇ ਆਪਾਂ ਸੁੱਟ ਦਾਂਗੇ ਮਸਾਲੇ ਦੇ ਵਿੱਚ। ਤੇ ਨਾਲ ਹੀ ਇੱਥੇ ਹੁਣ ਭੁੰਨ ਲਾਂਗੇ ਆਪਾਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ। ਇਹਨੂੰ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਪਿਆਜ਼। ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਵੀ ਭੁੰਨ ਲੈਂਦੇ ਹਾਂ। ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਟਮਾਟਰ।
ਤੇ ਨਾਲ ਹੀ ਥੋੜੇ ਜਿਹੇ ਪਾ ਦਾਂਗੇ ਆਪਾਂ ਮਸਾਲੇ। ਅੱਧਾ ਚਮਚਾ ਪਾ ਦਾਂਗੇ ਜੀ ਆਪਾਂ ਹਲਦੀ ਦਾ, ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਅੱਧਾ ਚਮਚਾ ਪਾ ਦਾਂਗੇ ਨਮਕ ਦਾ, ਤੁਸੀਂ ਆਪਣੇ ਹਿਸਾਬ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਅੱਧਾ ਚਮਚ ਚੌਥਾ ਹਿੱਸਾ ਪਾ ਦਾਂਗੇ ਆਪਾਂ ਲਾਲ ਮਿਰਚ ਦਾ ਕਲਰ ਦੇਣ ਵਾਸਤੇ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਹੋਰ ਆਪਾਂ ਇਹਦੇ ਵਿੱਚ ਕੋਈ ਨਹੀਂ ਪਾਉਣਾ, ਸਿਰਫ ਇਹਨਾਂ ਦੋ ਤਿੰਨਾਂ ਮਸਾਲਿਆਂ ਤੋਂ ਆਪਾਂ ਜਿਹੜੀ ਚੌਲਾਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਆਲੂ ਜਿਹੜਾ ਆਪਾਂ ਉਬਲਿਆ ਹੋਇਆ ਲਿਆ, ਇਹਨੂੰ ਆਪਾਂ ਚੰਗੀ ਤਰ੍ਹਾਂ ਫੇਹ ਲਾਂਗੇ। ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਜਦੋਂ ਫੇਹ ਕੇ ਪਾਵਾਂਗੇ ਤੇ ਜਿਹੜੀ ਆਲੂਆਂ ਦੀ ਗਰੇਵੀ ਆ ਉਹ ਵਧੀਆ ਸੰਘਣੀ ਬਣ ਜੂਗੀ। ਨਾਲ ਹੀ ਪਾ ਲੈਂਦੇ ਹਾਂ ਆਲੂ ਹੁਣ, ਇਹਨੂੰ ਕਰ ਦਿੰਦੇ ਹਾਂ ਮਿਕਸ। ਚੌਲ ਵੀ ਪਾ ਦਾਂਗੇ। ਚੌਲਾਂ ਨੂੰ ਆਪਾਂ 15-20 ਮਿੰਟ ਪਹਿਲਾਂ ਆਪਾਂ ਭਿਓ ਕੇ ਰੱਖ ਲਿਆ ਸੀ। ਤੁਸੀਂ ਜ਼ਰੂਰ ਭਿਓ ਕੇ ਰੱਖਿਓ ਜੀ, ਇਹਦੇ ਨਾਲ ਚੌਲ ਇੱਕ ਛੇਤੀ ਬਣ ਜਾਂਦੇ ਆ ਤੇ ਘੁਲ ਵੀ ਵਧੀਆ ਜਾਂਦੇ ਨੇ। ਤੇ ਹੁਣ ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ ਹੁਣ ਇਹਦੇ ਵਿੱਚ ਗਰਮ ਪਾਉਣਾ, ਆਪਾਂ ਠੰਡਾ ਪਾਣੀ ਨਹੀਂ ਪਾਉਣਾ। ਗਰਮ ਪਾਣੀ ਪਾ ਦਾਂਗੇ ਤੇ ਪਾਣੀ ਆਪਾਂ ਇਹਦੇ ਵਿੱਚ ਖੁੱਲ੍ਹਾ ਹੀ ਪਾਵਾਂਗੇ। ਤੇ ਹੁਣ ਇਹਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ 5-10 ਮਿੰਟ ਹੁਣ ਪਕਾਵਾਂਗੇ। ਸਬਜ਼ੀ ਨੂੰ ਆਪਾਂ ਕਰ ਲੈਂਦੇ ਹਾਂ ਜੀ ਇੱਕ ਵਾਰੀ ਚੈੱਕ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਮੇਰੇ ਖਿਆਲ 'ਚ ਤਕਰੀਬਨ ਬਣ ਕੇ ਹਾਂਜੀ ਤਿਆਰ ਹੀ ਹੋ ਗਈ ਹੈ। ਦੇਖੋ ਸਬਜ਼ੀ ਬਿਲਕੁਲ ਆਪਣੀ ਤਿਆਰ ਹੈ ਬਣ ਕੇ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ। ਤੇ ਲਓ ਜੀ, ਚੌਲਾਂ ਦੀ ਸਬਜ਼ੀ ਆਪਣੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਹੁਣ ਆਪਾਂ ਸਬਜ਼ੀ ਨੂੰ ਇੱਕ ਡੋਂਗੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਚਾਹੋ ਤੇ ਇਹਨਾਂ ਨੂੰ ਖਿਚੜੀ ਦੀ ਤਰ੍ਹਾਂ ਸਖਤ ਵੀ ਬਣਾ ਸਕਦੇ ਹੋ, ਖਾ ਸਕਦੇ ਹੋ। ਤੇ ਰੋਟੀ ਦੇ ਨਾਲ ਵੀ ਤੁਸੀਂ ਥੋੜ੍ਹੀ ਜਿਹੀ ਇਹਨਾਂ ਦੀ ਸਬਜ਼ੀ ਦੀ ਤਰੀ ਜਿਹੜੀ ਪਤਲੀ ਰੱਖ ਕੇ ਤੁਸੀਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਖਾਣ ਵਿੱਚ ਜਿਹੜੀ ਬਹੁਤ ਹੀ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ ਤੇ ਹੈਲਦੀ ਵੀ ਹੈ। ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ ਚੌਲਾਂ ਦੀ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।